ਪੰਜਾਬੀ ਫਿਲਮ ਇੰਡਸਟਰੀ ਦੇ ਸਾਰੇ ਇਸ ਵਾਤਾਵਰਣ ਸੰਭਾਲ ਮੇਲੇ ਚ ਆਏ, ਕਿਸ ਤਰ੍ਹਾਂ ਦਾ ਲੱਗ ਰਿਹਾ ਸਰ ਤੇ ਕਿੰਨੀ ਕੁ ਲੱਗਦਾ ਲੋੜ ਹੈਗੀ ਇੱਦਾਂ ਦੇ ਵਾਤਾਵਰਣ ਮੇਲਿਆਂ ਦੀ?
ਸਭ ਤੋਂ ਪਹਿਲਾਂ ਤਾਂ ਅਸੀਂ ਮਾੜਾ ਤਾਂ ਕਹਿ ਹੀ ਨਹੀਂ ਸਕਦੇ ਹੈ ਜੀ। ਚੰਗੀ ਸੋਚ ਦੇ ਨਾਲ ਅਸੀਂ ਸੋਚ ਦੀ ਸੰਸਥਾ ਦੇ ਨਾਲ ਜੁੜੇ ਹੋਏ ਹਾਂ 2 ਸਾਲਾਂ ਤੋਂ ਆ ਤੀਸਰੇ ਸਾਲ 'ਚ ਹੈ। ਪਹਿਲਾਂ ਮੋਗੇ 'ਚ ਆਏ ਸੀ ਤੇ ਅਸੀਂ ਇਕੱਠੇ, ਤੇ ਸਾਡਾ ਉਦੋਂ ਤੋਂ ਇਹਨਾਂ ਨਾਲ ਵਾਅਦਾ ਸੀਗਾ ਵੀ ਜਦੋਂ ਵੀ ਬੁਲਾਓਗੇ ਅਸੀਂ ਸਾਰੇ ਕੰਮ ਛੱਡ ਕੇ ਆਵਾਂਗੇ। ਬਾਕੀਆਂ ਦਾ ਸਾਨੂੰ ਨਹੀਂ ਪਤਾ, ਲੇਕਿਨ ਅਸੀਂ ਆਏ ਹਾਂ, ਰਾਜ ਵੀ ਆਈ ਹੈ ਤੇ ਮੈਂ ਵੀ ਆਇਆ, ਤੇ ਮਲਕੀਤ ਰੌਣੀ ਜੀ ਜਰਾ ਉਹਨਾਂ ਦੀ ਤਬੀਅਤ ਥੋੜ੍ਹੀ ਜਿਹੀ ਠੀਕ ਨਹੀਂ ਸੀਗੀ, ਨਾਸਾਜ਼ ਸੀਗੀ ਤੇ ਉਹ ਆ ਨਹੀਂ ਸਕੇ, ਲੇਕਿਨ ਉਹਨਾਂ ਨੇ ਸਾਨੂੰ ਇੱਥੇ ਭੇਜਿਆ ਤੇ ਸਾਡੇ ਹੋਰ ਆਰਟਿਸਟ ਵੀ ਆਏ ਹੈ, ਮੋਹਨ ਬੱਗਨ ਜੀ ਆਏ ਹੈ ਤੇ ਪੱਲੂ ਸਾਹਿਬ ਆਏ ਹੈ। ਸੋ ਅਸੀਂ ਤਾਂ ਇਹੀ ਕਹਾਂਗੇ ਕਿ ਪੰਜਾਬ ਦੇ ਵਿੱਚ ਇਹ ਚੀਜ਼, ਇਹ ਅਵੇਅਰਨੈਸ ਹੋਣੀ ਚਾਹੀਦੀ ਹੈ। ਸਾਰੇ 2 ਤੋਂ 4, 4 ਤੋਂ 8, 8 ਤੋਂ 80 ਇਸ ਤਰ੍ਹਾਂ ਜੁੜਦੇ ਰਹਿਣਗੇ ਤੇ ਚੰਗਾ, ਕਿਉਂਕਿ ਸਾਡਾ ਇਹ ਜਿਹੜਾ ਵਾਤਾਵਰਣ ਸੰਭਾਲ ਮੇਲਾ ਹੈ, ਇਹ ਇਸੇ ਤਰ੍ਹਾਂ ਲੱਗਦੇ ਰਹਿਣਾ ਚਾਹੀਦਾ, ਵੱਧਦੇ ਰਹਿਣਾ ਚਾਹੀਦਾ। ਸੋ ਤੁਸੀਂ ਵੀ ਜੁੜੋ, ਅਸੀਂ ਤੇ ਜੁੜੇ ਹੋਏ ਹਾਂ, ਤੁਸੀਂ ਵੀ ਜੁੜੋ ਤੇ ਪੰਜਾਬ ਨੂੰ ਹੋਰ ਖੂਬਸੂਰਤ ਬਣਾਉਣ ਦੇ ਵਿੱਚ ਹੈ ਜੀ ਸਹਾਇਕ ਹੋ।
ਹਾਂਜੀ ਰਾਜ ਮੈਮ, ਵਾਤਾਵਰਣ ਸੰਭਾਲ ਮੇਲੇ 'ਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ? ਪਹਿਲਾਂ ਵੀ ਕਦੀ ਇੱਦਾਂ ਦਾ ਮੇਲਾ ਮੈਮ ਤੁਸੀਂ ਅਟੈਂਡ ਕੀਤਾ ਕਿ ਪਹਿਲੀ ਵਾਰ ਇਹੋ ਜਿਹਾ ਕੋਈ ਮੇਲਾ ਅਟੈਂਡ ਕੀਤਾ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਨੂੰ ਤੀਜਾ ਸਾਲ ਹੋ ਗਿਆ ਮਤਲਬ ਲਗਾਤਾਰ ਵਾਤਾਵਰਨ ਸੰਭਾਲ ਮੇਲੇ ਦੇ ਵਿੱਚ ਆਉਂਦੀ ਨੂੰ। ਜਦੋਂ ਇਹਨਾਂ ਨੇ ਸਟਾਰਟ ਕੀਤਾ ਸੀਗਾ, ਤਮੋਗਾ ਸਾਈਡ ਸੀ ਇਹ ਪ੍ਰੋਗਰਾਮ, ਉਦੋਂ ਵੀ ਮੈਂ ਆਈ ਸੀ ਤੇ ਨੈਕਸਟ ਈਅਰ ਲੁਧਿਆਣਾ ਹੀ ਸੀਗਾ, ਉਦੋਂ ਵੀ ਮੈਂ ਆਈ ਸੀ ਤੇ ਹੁਣ ਫਿਰ ਲੁਧਿਆਣਾ। ਕੱਲ੍ਹ ਵੀ ਮੈਂ ਅਟੈਂਡ ਕੀਤਾ ਸੀ, ਅੱਜ ਫਿਰ ਆਈ ਹਾਂ। ਸੋ ਮੈਨੂੰ ਚੰਗਾ ਲੱਗਦਾ ਕਿ ਆਪਾਂ ਕੁਛ ਚੰਗੇ ਕੰਮ ਦੇ ਵਿੱਚ ਜਦੋਂ ਹਿੱਸਾ ਪਾਉਂਦੇ ਹਾਂ ਤਾਂ ਉਹਦਾ ਹਿੱਸਾ ਬਣਨਾ ਮੈਨੂੰ ਚੰਗਾ ਲੱਗਦਾ। ਸੋ ਚੰਗੀ ਸੋਚ ਦੇ ਨਾਲ ਸੋਚ ਨਾਲ ਜੁੜਨਾ ਚੰਗਾ ਲੱਗਦਾ ਅਤੇ ਵਾਤਾਵਰਨ ਸੰਭਾਲਣ ਵਾਸਤੇ ਇੱਥੇ ਮਤਲਬ ਕਾਫੀ ਸਾਰੇ ਜਿਹੜੇ ਹੈਗੇ ਆ ਉਹ ਨਾਲ ਜੁੜੇ ਹੋਏ ਆ ਅਤੇ ਤੁਸੀਂ ਦੇਖ ਸਕਦੇ ਹੋ ਹੋਰਡਿੰਗ 'ਤੇ। ਤੋਂ ਸਾਡੀ ਜਿਹੜੀ ਆਰਟਿਸਟ ਐਸੋਸੀਏਸ਼ਨ ਹੈ ਪਫਟਾ, ਉਹ ਵੀ ਇਹਨਾਂ ਨਾਲ ਜੁੜੀ ਹੋਈ ਆ 3 ਸਾਲਾਂ ਤੋਂ। ਹਮੇਸ਼ਾ ਅਸੀਂ ਨਾਲ ਰਵਾਂਗੇ, ਚੰਗੇ ਕੰਮ ਦੇ ਵਿੱਚ ਸਾਥ ਦੇਣਾ ਬਹੁਤ ਜ਼ਰੂਰੀ ਹੁੰਦਾ। ਸੋ ਮੈਂ ਜਦੋਂ ਹੁਣ ਵੀ ਅਵੇਲੇਬਲ ਸੀ, ਜਦੋਂ ਵੀ ਮਤਲਬ ਹੋਊਗਾ, ਪਹਿਲਾਂ ਤਰੀਕ ਰੱਖ ਲਿਆ ਕਰਨੀ ਹੈ। ਮੇਰਾ ਹਮੇਸ਼ਾ ਇਹੀ ਰਹੂਗਾ ਕਿ ਮੈਂ ਹਮੇਸ਼ਾ ਇਹਨਾਂ ਦੇ ਨਾਲ ਜੁੜੀ ਰਹਾਂ ਅਤੇ ਚੰਗੇ ਕੰਮਾਂ ਦੇ ਵਿੱਚ ਹਿੱਸਾ ਪਾਵਾਂ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਜੋ ਅੱਜ ਵਾਤਾਵਰਣ ਸੰਭਾਲ ਮੇਲੇ ਤੇ ਤੁਸੀਂ ਆਏ ਹੋ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਅਸੀਂ ਤਾਂ ਥੋੜ੍ਹਾ ਜਿਹਾ ਛੋਟਾ ਜਿਹਾ ਸਕੂਲ ਚਲਾ ਰਹੇ ਹਾਂ ਨੂਰ ਮਹਿਲ ਦੇ ਕੋਲ ਤੇ ਆਈ ਲਿਵ ਇਨ UK ਤੇ ਡਾਕਟਰ ਲੱਖੇਵਾਲੀ ਨੇ ਮੈਨੂੰ ਇਸ ਮੇਲੇ ਬਾਰੇ ਦੱਸਿਆ ਸੀ। So my aim is to really understand ਕਿ ਆਪਾਂ ਇੱਥੇ ਪੰਜਾਬ 'ਚ ਕੀ ਕਰ ਰਹੇ ਹਾਂ ਬੱਚਿਆਂ ਲਈ, ਸਪੈਸ਼ਲੀ ਜੇ ਆਪਾਂ ਬੱਚਿਆਂ ਤੋਂ ਸ਼ੁਰੂ ਕਰਾਂਗੇ, ਉਹੀ ਆਪਣਾ ਭਵਿੱਖ ਆ।
Then ਮੈਂ ਇਹਨਾਂ ਨਾਲ ਉਹੀ ਗੱਲ ਕਰ ਰਹੀ ਸੀ ਕਿ ਵੀ should start something ਕਿ ਆਪਾਂ ਨੂੰ ਹਰ ਐਜੂਕੇਸ਼ਨ ਸਕੂਲ ਦੇ ਜਿਹੜੀ ਕਰਿਕੂਲਮ, ਉਹਦੇ ਵਿੱਚ ਆਪਾਂ ਨੂੰ ਆਪਣੇ ਵਾਤਾਵਰਣ ਲਈ ਕੁਝ ਕਰਨਾ ਚਾਹੀਦਾ ਹੈ, ਤਾਂ ਹੀ ਉਹਦਾ ਲੌਂਗ ਟਰਮ ਇੰਪੈਕਟ ਹੋਊਗਾ। So I think this platform is great ਕਿ we'll come here and we'll start making the network of people, we'll meet people and we will try something to do for the Punjab.
ਤੁਸੀਂ ਮੈਮ ਲੋਕਾਂ ਨੂੰ ਕੀ ਅਪੀਲ ਕਰੋਗੇ ਵਾਤਾਵਰਣ ਦੀ ਸੰਭਾਲ ਨੂੰ ਲੈ ਕੇ?
ਵੀ ਅਪੀਲ ਤਾਂ ਇਹੀ ਹੈ ਵੀ ਦੇਖੋ, ਪਲਾਸਟਿਕ ਵਗੈਰਾ ਜਿਹੜਾ ਹੁਣ ਦੇਖੋ ਆਪਾਂ ਰਾਹ ਰਾਹ ਜਾਂਦੇ ਆ, ਉਹਦੀ ਸਾਰਿਆਂ ਨਾਲੋਂ ਜ਼ਿਆਦਾ ਪ੍ਰੋਬਲਮ ਆ। ਆਪਣੇ ਘਰਾਂ ਵਿੱਚ ਆਪਾਂ ਕਿੱਦਾਂ ਆਪਣਾ ਜਿਹੜਾ ਬਾਇਓਡੀਗ੍ਰੇਡੇਬਲ ਸਮਾਨ ਆ, ਉਹਨੂੰ ਆਪਾਂ ਕਿੱਦਾਂ, ਜਿੱਦਾਂ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਕਿ ਆਪਣੇ ਪਿੰਡਾਂ ਦੇ ਬਾਹਰ ਰੂੜੀਆਂ ਹੁੰਦੀਆਂ ਸੀ, ਫਿਰ ਉਹਨੂੰ ਕੰਪੋਸਟ ਬਣ ਜਾਂਦਾ ਸੀ, ਹਨਾ, ਫਿਰ ਆਪਾਂ ਉਹਨੂੰ ਰੀਯੂਜ਼ ਕਰਦੇ ਸੀ। ਉਹਦੇ ਨਾਲ ਕੀ ਹੁੰਦਾ ਸੀ ਕਿ ਵਾਤਾਵਰਨ ਕਲੀਨ ਰਹਿੰਦਾ ਸੀ ਤੇ ਪਲੱਸ ਆਪਾਂ ਨੂੰ ਜਿਹੜੀ ਲੈਂਡ ਨੂੰ used to get good nutrients. So I think ਜਿਹੜੇ ਆਮ ਆਪਾਂ ਛੋਟੇ ਛੋਟੇ ਸਟੈਪਸ ਲੈ ਸਕਦੇ ਹਾਂ, ਜਿਹਦੇ ਨਾਲ ਆਪਾਂ ਕਾਫੀ ਵਾਤਾਵਰਨ ਨੂੰ ਸੰਭਾਲ ਕਰ ਸਕਦੇ ਹਾਂ।
ਸਰ, ਅੱਜ ਦੇ ਇਸ ਵਾਤਾਵਰਣ ਸੰਭਾਲ ਮੇਲੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਲੁਧਿਆਣਾ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜਾ ਇਹ ਵਾਤਾਵਰਣ ਸੰਭਾਲ ਮੇਲਾ ਬਲਵਿੰਦਰ ਲੱਖੇਵਾਲੀ ਦੀ ਸੋਚ ਦੇ ਉੱਤੇ ਸੋਚ ਸੰਸਥਾ ਵੱਲੋਂ ਨਗਰ ਨਿਗਮ ਦੇ ਨਾਲ ਮਿਲ ਕੇ ਲਗਾਇਆ ਗਿਆ, ਇਹ ਕੱਲ੍ਹ ਦਾ ਸਟਾਰਟ ਹੋਇਆ ਤੇ 2 ਦਿਨ ਦਾ ਮੇਲਾ ਵਾ। ਇਸ ਮੇਲੇ ਦਾ ਸਾਨੂੰ ਕੱਲ੍ਹ ਬਹੁਤ ਵਧੀਆ ਰਿਸਪੌਂਸ ਰਿਹਾ। ਤਕਰੀਬਨ ਤਕਰੀਬਨ ਲਗਭਗ 20,000 ਦੇ ਨੇੜੇ ਤੇੜੇ ਬੰਦੇ ਜਿਹੜੇ ਇਸ ਮੇਲੇ ਨੂੰ ਦੇਖ ਕੇ ਗਏ ਨੇ, ਕੁਛ ਨਾ ਕੁਛ ਸਿੱਖ ਕੇ ਗਏ ਨੇ, ਕੁਛ ਨਾ ਕੁਛ ਆਪਣੇ ਫੀਡਬੈਕਸ ਦੇ ਕੇ ਗਏ ਨੇ। ਇਹ ਇੱਕ ਬਹੁਤ ਵਧੀਆ ਉਪਰਾਲਾ ਸ਼ਹਿਰ ਵਾਸੀਆਂ ਵਾਸਤੇ। ਇਹਦੇ ਵਿੱਚ ਤੁਹਾਨੂੰ ਜਿਹੜੀ ਪ੍ਰਦਰਸ਼ਨੀ ਲੱਗੀ ਰੁੱਖਾਂ ਦੀ, ਜਿਹੜੇ ਸਾਡੇ ਵਿਰਾਸਤੀ ਰੁੱਖ ਨੇ, ਉਹਨਾਂ ਦਾ ਨਾਲ ਇਹ ਵੀ ਲਿਖਿਆ ਗਿਆ ਵੀ ਇਹ ਰੁੱਖ ਬੀਜਣ ਨਾਲ ਜਾਂ ਇਸ ਰੁੱਖ ਤੋਂ ਕਿਹੜੀ ਕਿਹੜੀ ਬਿਮਾਰੀ ਦਾ ਫਾਇਦਾ ਹੁੰਦਾ ਖਾਣ ਨਾਲ, ਇਹਨੂੰ ਕਿਸੇ ਦੀ ਚਟਨੀ ਬਣਾ ਕੇ ਖਾਣ ਨਾਲ, ਕਿਸੇ ਦਾ ਜੂਸ ਬਣਾ ਕੇ ਪੀਣ ਨਾਲ, ਉਹ ਸਾਰੇ ਦਰਖਤ ਵੀ ਡਿਸਪਲੇ ਕੀਤੇ ਗਏ ਆ। ਉਸ ਤੋਂ ਇਲਾਵਾ ਜਿਹੜਾ ਅੱਜ ਦੀ ਡੇਟ 'ਚ ਪੰਜਾਬ ਦਾ ਬਹੁਤ ਜ਼ਿਆਦਾ ਭਗਵਾਂ ਮੁੱਦਾ ਵਾ ਪਰਾਲੀ ਦਾ, ਉਹਦਾ ਵੀ 2 ਸਟਾਲ ਇੱਥੇ ਲੱਗੇ ਨੇ। ਇੱਕ ਆਏ ਹੋਏ ਨੇ ਸੱਜਣ, ਉਹਨਾਂ ਨੇ ਪਰਾਲੀ ਤੋਂ ਥੋੜ੍ਹੀ ਫਾਲ ਸੀਲਿੰਗ, ਪਾਰਟੀਸ਼ਨਸ ਉਹ ਬਣਾਈਆਂ ਨੇ, ਜਿਹੜੀਆਂ ਕਿ ਵਾਟਰਪਰੂਫ ਵੀ ਨੇ ਅਤੇ ਫਾਇਰਪਰੂਫ ਵੀ ਨੇ। ਅਤੇ ਇਹ ਵੀ ਇੱਕ ਬਹੁਤ ਵਧੀਆ ਸਾਡਾ ਪਰਾਲੀ ਦਾ ਹੱਲ ਇੱਥੇ ਡਿਸਪਲੇ ਹੋਇਆ ਵਾ। ਇੱਕ ਬਾਲਣ ਬਣਦਾ ਪਰਾਲੀ ਤੋਂ, ਛੋਟੀ ਛੋਟੀਆਂ ਪੈਲਟਸ ਕਹਿੰਦੇ ਆ ਜਿਨ੍ਹਾਂ ਨੂੰ ਅਸੀਂ, ਉਹ ਬਣਦੀਆਂ ਨੇ ਜਿਹੜੀਆਂ ਤੁਹਾਡੀ ਡਾਈਂਗ 'ਚ ਯੂਜ਼ ਹੋ ਸਕਦੀਆਂ ਨੇ, ਰੈਸਟੋਰੈਂਟਸ ਵਿੱਚ ਬਾਲਣ ਲਈ ਯੂਜ਼ ਹੋ ਸਕਦੀਆਂ, ਕਿਤੇ ਵੀ ਕਿਸੇ ਜਗ੍ਹਾ 'ਤੇ ਜਿੱਥੇ ਗੈਸ ਨਹੀਂ ਹੈ, ਜਿੱਥੇ ਮਤਲਬ ਹਾਈਲੀ ਹੀਟ ਚਾਹੀਦੀ ਹੈਗਾ, ਉੱਥੇ ਯੂਜ਼ ਹੋ ਸਕਦੀਆਂ ਨੇ। ਬਾਕੀ ਜੈਵਿਕ ਖਾਦ ਬਣਨ ਵਾਲੀਆਂ, ਠੀਕ ਹੈ ਜੀ, ਵਰਮੀ ਕੰਪੋਸਟ ਦੀਆਂ ਸਟਾਲਸ ਨੇ। ਬਹੁਤ ਕੁਛ ਹੈ ਜਿਹੜਾ ਤੁਹਾਡੇ ਇਨਵਾਇਰਮੈਂਟ ਨੂੰ, ਪਲੱਸ ਤੁਸੀਂ ਆਪਦੇ ਘਰ ਦੇ ਵਿੱਚ ਕਿੱਦਾਂ ਖਾਦ ਬਣਾ ਸਕਦੇ ਹੋ ਆਪਦੀ ਕਿਚਨ ਵੇਸਟ ਦੀ, ਉਹਦੇ ਬਾਰੇ ਜਾਣਕਾਰੀ ਹੈ। ਬਹੁਤ ਵਧੀਆ ਸਟਾਲਸ ਨੇ ਔਰ ਇੱਦਾਂ ਦੇ ਮੇਲੇ ਅਸੀਂ ਚਾਹਾਂਗੇ ਕਿ ਲਗਾਤਾਰ ਲੱਗਦੇ ਰਹਿਣ। ਮੈਂ ਧੰਨਵਾਦ ਕਰਦਾ ਲੱਖੇ ਵਾਲੀ ਸਾਹਿਬ ਦਾ, ਜਿਨ੍ਹਾਂ ਨੇ ਇਹ ਸੋਚ ਲੈ ਕੇ ਇਹ ਚੀਜ਼ ਨੂੰ ਕੀਤਾ ਵਾ, ਤੇ ਕਾਰਪੋਰੇਸ਼ਨ ਹਮੇਸ਼ਾ ਹੀ ਚਾਹੁੰਦੀ ਆ ਕਿ ਅਸੀਂ ਆਪਦੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ ਤੇ ਅਸੀਂ ਉਸ ਤੇ ਕੰਮ ਕਰਦੇ ਹਾਂ। ਮਾਨਯੋਗ ਕਮਿਸ਼ਨਰ ਸਾਹਿਬ ਕੱਲ ਓਪਨਿੰਗ ਕਰਕੇ ਗਏ ਆ ਮੇਲੇ ਦੀ ਤੇ ਉਹਨਾਂ ਨੇ ਕੱਲਾ ਕੱਲੇ ਸਟਾਲ ਤੇ ਆਪ ਵਿਜ਼ਿਟ ਕੀਤਾ ਤੇ ਬਹੁਤ ਐਪਰੀਸ਼ੀਏਟ ਕੀਤਾ। ਤੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਆ ਕਿ ਹਲੇ ਟਾਈਮ ਹੈ, ਅਸੀਂ ਹੁਣ ਵੀ ਸੰਭਲ ਜਾਈਏ, ਆਪਦਾ ਵਾਤਾਵਰਣ ਸਾਂਭ ਲਈਏ, ਤਾਂ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਸਾਫ਼ ਸਵੱਛ ਹਵਾ ਦੇ ਸਕਦੇ ਹਾਂ, ਸਾਫ਼ ਪਾਣੀ ਦੇ ਸਕਦੇ ਹਾਂ। ਆਪਦੀ ਨਹਿਰ ਬਚਾਓ, ਆਪਦਾ ਸ਼ਹਿਰ ਬਚਾਓ। ਧੰਨਵਾਦ।
ਸਰ, ਵਾਤਾਵਰਣ ਸੰਭਾਲ ਮੇਲਾ ਲੱਗਿਆ, ਕਿਸ ਤਰ੍ਹਾਂ ਦੇਖਦੇ ਹੋ ਇਸ ਮੇਲੇ ਨੂੰ?
ਬਹੁਤ ਅੱਛਾ ਹੈ ਜੀ। ਜਿੰਨੇ ਵੀ ਵਾਤਾਵਰਣ ਪੱਖੀ ਸੰਸਥਾਵਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਔਰ ਜਿੰਨੇ ਵੀ ਵਾਤਾਵਰਣ ਪੱਖੀ ਕੰਮ ਚੱਲ ਰਹੇ ਨੇ ਔਰ ਜਿਹੜਾ ਕੋਈ ਰੀਯੂਜ਼, ਰੀਸਾਈਕਲ ਜਾਂ ਰੀਕਨਸਟਰਕਟ ਕਰਨ ਦਾ ਕੰਮ ਚੱਲ ਰਿਹਾ ਔਰ ਕੋਈ ਆਰਗੈਨਿਕ ਪ੍ਰੋਡਕਟ ਦੇ ਕੰਮ ਚੱਲ ਰਹੇ ਨੇ, ਮੈਨੂੰ ਲੱਗਦਾ ਇੱਕ ਪਲੇਟਫਾਰਮ ਤੇ ਲਿਆ ਕੇ ਲੋਕਾਂ ਨੂੰ ਦੱਸੇ ਗਏ ਨੇ ਔਰ ਲੋਕਾਂ ਨੂੰ ਸਮਝਾਇਆ ਗਿਆ ਵੀ ਕਿਵੇਂ ਇਹਨੂੰ ਆਪਣੇ ਜੀਵਨ 'ਚ ਅਸੀਂ ਲਿਆ ਸਕਦੇ ਹਾਂ, ਵੀ ਕੋਈ ਚੀਜ਼ਾਂ ਅਸੀਂ ਆਪਣੇ ਵੱਲੋਂ ਵੇਸਟ ਸੁੱਟ ਦਿੰਦੇ ਹਾਂ, ਉਹਨਾਂ ਨੂੰ ਅਸੀਂ ਕਿਵੇਂ ਯੂਜ਼ ਕਰੀਏ ਔਰ ਕਿਹੜੇ ਅੱਛੇ ਪ੍ਰੋਡਕਟਸ ਨੇ ਜਿਹੜੇ ਅਸੀਂ ਵਰਤ ਸਕਦੇ ਹਾਂ ਔਰ ਵਾਤਾਵਰਣ ਦੀ ਸੁਰੱਖਿਆ ਦਾ ਸੰਭਾਲ ਅਸੀਂ ਕਿਵੇਂ ਕਰ ਸਕਦੇ ਹਾਂ। ਸੋ ਇੱਕ ਬੜਾ ਵਧੀਆ ਸੰਦੇਸ਼ ਸਾਰਿਆਂ ਨੂੰ ਮਿਲਿਆ ਔਰ ਜਿਹੜੀਆਂ ਸੰਸਥਾਵਾਂ, NGO, help group ਔਰ ਬਾਬਾ ਜੀ ਦੀ ਦਿਸ਼ਾ ਨਿਰਦੇਸ਼ ਜਿਹੜੇ ਸੰਸਥਾਵਾਂ ਕੰਮ ਕਰ ਰਹੀਆਂ, ਉਹਨਾਂ ਨੂੰ ਵੀ ਲੱਗ ਰਿਹਾ ਵੀ ਕਈ ਵਾਰੀ ਉਹ ਬੰਦਾ ਸੋਚਦਾ ਵੀ ਮੈਂ ਸ਼ਾਇਦ ਇਨਵਾਇਰਨਮੈਂਟ 'ਚ ਕੰਮ ਕਰ ਰਿਹਾ ਤੇ ਮੇਰੀ, ਕਿਉਂਕਿ ਉਹਦਾ ਇੱਕ ਕਿੱਤਾ ਵੀ ਹੋ ਸਕਦਾ, ਉਹਦੀ ਇੱਕ ਮਾਰਕੀਟਿੰਗ ਵੀ ਹੋ ਸਕਦੀ ਹੈ, ਉਹਨੇ ਬਿਜ਼ਨਸ ਵੀ ਲਗਾਇਆ। ਇੱਕ ਦੋ ਸਟਾਲ ਪਰਾਲੀ ਵਾਲੇ ਸੀ, ਇੱਕ ਨੇ ਪਰਾਲੀ ਤੋਂ ਬੋਰਡ ਬਣਾਇਆ, ਇੱਕ ਨੇ ਪਰਾਲੀ ਤੋਂ ਗੱਟੀਆਂ ਬਣਾਈਆਂ ਛੋਟੀਆਂ। ਹੁਣ ਅਸੀਂ ਪਲਾਸਟਿਕ ਕਿੰਨਾ ਵਰਤਣਾ ਸ਼ੁਰੂ ਕਰਤਾ, ਉਹਦੇ ਨਾਲ ਵਾਤਾਵਰਨ ਕਿੰਨਾ ਖਰਾਬ ਹੈ। ਉਹਦੀ ਜਗ੍ਹਾ 'ਤੇ ਦੇਖੋ, ਸਾਡਾ ਪੁਰਾਣਾ ਕਲਚਰ ਹੁੰਦਾ ਸੀ ਵੀ ਅਸੀਂ ਝੋਲੇ ਵਰਤਦੇ ਸੀ, ਥੈਲੇ ਵਰਤਦੇ ਸੀ, ਵੀ ਜਿਹਦੇ ਨਾਲ ਇਹ ਰੀਯੂਜ਼ ਹੋ ਜਾਂਦਾ ਸੀ, ਰੀਸਾਈਕਲ ਹੋ ਜਾਂਦਾ ਸੀ, ਸਬਜ਼ੀਆਂ ਵੀ ਠੀਕ ਰਹਿੰਦੀਆਂ ਸੀ, ਸਮਾਨ ਵੀ ਠੀਕ ਰਹਿੰਦਾ ਸੀ। ਸੋ ਪਲਾਸਟਿਕ ਦੀ ਪੋਲੂਸ਼ਨ ਨੂੰ ਵੀ ਖਤਮ ਕਰਦਾ ਹੈ ਔਰ ਇਸ ਤਰ੍ਹਾਂ ਦੇ ਜਿਹੜੇ ਅੱਛੇ ਉਪਰਾਲੇ ਨੇ, ਇਹ ਸਾਨੂੰ ਅੱਜ ਦੇਖਣ ਨੂੰ ਮਿਲੇ ਨੇ। ਤਾਂ ਮੈਨੂੰ ਲੱਗਦਾ ਵੀ ਇਹ ਦੋਨਾਂ ਵਾਸਤੇ, ਜਿਹੜੇ ਯੂਜ਼ਰ ਹੈ ਉਹਨਾਂ ਨੂੰ ਵੀ ਫਾਇਦਾ ਹੈ, ਸਮਾਜ ਨੂੰ ਵੀ ਫਾਇਦਾ ਹੈ ਤੇ ਜਿਹੜੇ ਇਹਦੇ ਵਿੱਚ ਆਪਣਾ ਕਿੱਤਾ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਵੀ ਇਹ ਫਾਇਦਾ। ਸੋ ਇਸ ਤਰ੍ਹਾਂ ਦਾ ਇੱਕ ਉਪਰਾਲਾ ਅੱਜ ਦੇਖਣ ਨੂੰ ਮਿਲਿਆ।